ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਨਵੇਂ ਦਿਨ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਧੰਨ ਧੰਨ baba budha sahib ji ਦੇ ਜਨਮ ਸਥਾਨ ਤੇ, kathunangal ਸਾਹਿਬ। ਤੇ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਇਧਰੋਂ ਜੀ ਇਹ ਮੇਨ ਐਂਟਰੀ ਤੇ ਇਹ ਆ ਜੀ ਕਾਰਾਂ ਦੀ ਪਾਰਕਿੰਗ ਤੇ ਇਹ ਕੁਛ baba budha sahib ਦੇ ਦਰਬਾਰ ਦੇ ਬਾਹਰ ਲੱਗੀ ਮਾਰਕੀਟ। ਤੇ ਇੱਧਰ ਹੈ ਜੀ ਸਾਹਮਣੇ gurudwara janam asthan baba budha sahib ji. ਤੇ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਕਰਵਾਉਣੇ ਜੀ ਦਰਸ਼ਨ। ਤੇ ਜਿਨ੍ਹਾਂ ਤੱਕ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਇਹ ਹੈ ਜੀ baba budha sahib ji ਦਾ ਇਤਿਹਾਸ। ਵੀਡੀਓ ਨੂੰ ਸਟਾਪ ਕਰਕੇ baba budha sahib ji ਦੇ ਇਤਿਹਾਸ ਦਾ ਤੁਸੀਂ ਜਾਣਕਾਰੀ ਲੈ ਸਕਦੇ ਜੀ। ਤੇ ਇੱਧਰ ਪਾਰਕਿੰਗ ਹੈ ਮੋਟਰਸਾਈਕਲ ਸਕੂਟਰ ਸਟੈਂਡ ਦੀ। ਤੇ ਅੱਗੇ ਚੱਲਦੇ ਹਾਂ, ਇੱਧਰ ਜੋੜਾ ਘਰ, ਜੋੜੇ ਜਮ੍ਹਾਂ ਕਰਵਾ ਕੇ ਤੁਹਾਨੂੰ ਅੱਗੇ ਕਰਵਾਉਂਦੇ ਹਾਂ ਦਰਸ਼ਨ। ਇਹ ਹੈ ਜੀ ਮੇਨ ਅੱਗੇ ਦਰਵਾਜ਼ਾ, ਇੱਥੋਂ ਕਰਦੇ ਜੀ ਐਂਟਰੀ janam asthan baba budha sahib ji. ਤੇ ਇਹ ਬਾਹਰ ਕੁਛ ਦੁਕਾਨਾਂ ਲੱਗੀਆਂ ਹੋਈਆਂ। ਵਾਹਿਗੁਰੂ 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 ਵਾਹਿਗੁਰੂ। ਇੱਧਰੋਂ ਜੀ ਆਪਾਂ ਪ੍ਰਸ਼ਾਦ ਦੀ ਦੇਗ ਕਰਵਾਵਾਂਗੇ। ਅੱਜ ਮੇਰੇ ਨਾਲ ਨੇ ਮੰਮੀ ਜੀ ਨੇ। ਇਹ ਹੈ ਜੀ ਦਰਬਾਰ ਦੀ ਮੇਨ ਐਂਟਰੀ, ਕੁਛ ਅੰਦਰ ਦਾ। ਵਾਹਿਗੁਰੂ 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 ਵਾਹਿਗੁਰੂ। ਚਲੋ। ਵਾਹਿਗੁਰੂ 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 ਵਾਹਿਗੁਰੂ। ਇਹ ਜੀ ਦਰਬਾਰ ਦੇ ਅੰਦਰੋਂ ਮੱਥਾ ਟੇਕ ਕੇ ਬਾਹਰ ਦਾ ਮਾਹੌਲ। ਬਹੁਤ ਸੋਹਣੀ ਪਾਰਕ ਬਣੀ ਹੈ। ਤੇ ਇਹ ਕੁਛ ਕੰਮ ਚੱਲਦਾ ਹੈ ਉਸਾਰੀ ਦਾ, ਕੁਛ ਦਰਬਾਰ ਦਾ। ਇਹ ਜੀ ਬਾਹਰ ਦਾ ਮਾਹੌਲ। ਤੇ ਮੰਮੀ ਜੀ ਨੇ ਮੇਰੇ ਨਾਲ। ਅੱਜ ਮੌਸਮ ਥੋੜ੍ਹਾ ਠੰਡਾ ਆ, ਧੁੱਪ ਲੱਗਣੀ, ਧੁੱਪ ਲੱਗੀ ਨਹੀਂ ਪਰ। ਇੱਧਰ ਜੀ ਦੀਵਾਨ ਹਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Waheguru. ਇਹ ਜੀ janam asthan baba budha sahib ji, ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਹਿਲੇ ਗ੍ਰੰਥੀ baba budha sahib ji. Waheguru. ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਆਏ ਹਾਂ ਜੀ ਬਾਹਰ। ਇਹ ਹੈ ਜੀ ਬਾਹਰ ਦਾ ਕੁਛ ਮਾਹੌਲ। Waheguru, waheguru, waheguru. Waheguru, waheguru, waheguru. ਇਹ ਜੀ ਬਾਹਰ ਕੁਛ ਲੱਗੀਆਂ ਬਾਜੀਆਂ ਖਿਡੌਣੇ ਬੱਚਿਆਂ ਦੇ, ਥੋੜ੍ਹੀ ਬਹੁਤੀ ਸ਼ਾਪਿੰਗ ਕਰਨ ਲਈ। ਇਹ ਜੀ ਪੰਜਾਬੀ ਕੜੇ, ਰੁਮਾਲ, ਕੁਛ ਇੱਦਾਂ ਦਾ ਮਾਹੌਲ ਚੱਲ ਬਾਹਰ ਦਾ।